ਉਸ ਵਕਤ ਜਨਮ ਨਹੀਂ ਸੀ ਹੋਇਆ, ਮਾਂ ਦੇ ਪੇਟ ਦੇ ਵਿੱਚ ਛੇਵਾਂ ਮਹੀਨਾ ਸੀ ਉਸ ਵਕਤ ਮਾਂ ਦਾ, ਜਦੋਂ ਮਾਂ ਨੂੰ ਨਾ ਰਾਜ ਭਾਗ ਤੋਂ ਬਾਹਰ ਕੱਢ ਦਿੱਤਾ। ਉਸ ਦੀ ਬਾਬਤ ਭਾਈ ਗੁਰਦਾਸ ਜੀਆਂ ਨੇ ਬਹੁਤ ਸੋਹਣੇ ਕਥਨ ਕੀਤਾ ਹੈ। ਸਮਾਂ ਚੱਲਦਾ ਰਿਹਾ, ਧਰੂ ਦਾ ਜਨਮ ਹੋਇਆ। ਮਾਤਾ ਇੱਕ ਕੁਲੀਆਂ ਦੇ ਵਿੱਚ ਰਹਿ ਕੇ ਪੋਚਾ ਲਾਉਂਦੀ ਹੈ, ਆਪਣੀ ਪਰਵਰਿਸ਼ ਕਰਦੀ ਹੈ ਆਪਣੇ ਸਰੀਰ ਦੀ। ਤਿੰਨ ਚਾਰ ਮਹੀਨਿਆਂ ਬਾਅਦ ਧਰੂ ਦਾ ਜਨਮ ਹੁੰਦਾ। ਜਨਮ ਵੀ ਕਿੱਥੇ ਹੁੰਦਾ? ਉਹਨਾਂ ਕੁਲੀਆਂ ਦੇ ਵਿੱਚ ਹੁੰਦਾ, ਜਿਹੜੇ ਆਮ ਸੜਕਾਂ ਦੇ ਉੱਤੇ ਬੈਠੇ ਹੁੰਦੇ ਆ, ਦੇਖਦੇ ਆ। ਧਰੂ ਦਾ ਜਨਮ ਹੋ ਗਿਆ, ਉਹਨਾਂ ਬੱਚਿਆਂ ਦੇ ਵਿੱਚ ਖੇਡਣ ਲੱਗ ਗਿਆ। ਤਕਰੀਬਨ ਪੰਜ ਸਾਲ ਦੀ ਅਵਸਥਾ ਲਿਖੀ ਹੈ ਇਤਿਹਾਸਕਾਰ। ਪੰਜ ਸਾਲ ਦੀ ਅਵਸਥਾ ਦੇ ਵਿੱਚ ਜਦੋਂ ਧਰੂ ਕਹਿੰਦੇ ਹੱਸਦਾ ਖੇਡਦਾ ਆਪਣੇ ਬੱਚਿਆਂ ਦੇ ਨਾਲ, ਮਿੱਤਰਾਂ ਦੋਸਤਾਂ ਦੇ ਨਾਲ। ਮਿੱਤਰ ਦੋਸਤ ਦੱਸਦੇ ਨੇ ਜਿਹੜੀ ਤੇਰੀ ਮਾਤਾ ਹੈ ਇੱਥੇ ਉਤਾਨਪਾਦ ਰਾਜਾ ਰਹਿੰਦਾ, ਉਹਦੇ ਘਰ ਵਾਲੀ ਸੀ, ਪਟਰਾਣੀ ਹੈ, ਬੱਚੇ ਦੱਸ ਰਹੇ। ਅੱਛਾ, ਉਹਦਾ ਖੂਨ ਸੀ। ਬੱਚਿਆਂ ਨੂੰ ਨਾਲ ਲੈ ਕੇ ਉਤਾਨਪਾਦ ਰਾਜੇ ਦੇ ਮਹਿਲਾਂ ਦੇ ਵੱਲ ਤੁਰਿਆ ਜਾ ਰਿਹਾ ਹੈ। ਜਦੋਂ ਤੁਰਿਆ ਜਾ ਰਿਹਾ ਹੈ ਨਾ ਬੱਚਿਆਂ ਦੇ ਨਾਲ, ਉਤਾਨਪਾਦ ਰਾਜੇ ਨੇ ਦੇਖਿਆ ਆਪਣੇ ਬੱਚਿਆਂ ਨੂੰ ਗੁਰਮੁਖੋ ਕੋਈ ਨਹੀਂ ਵਿਸਾਰਦਾ। ਠੀਕ ਹੈ, ਕੋਈ ਸਮਾਂ ਆ ਜਾਂਦਾ ਹੈ, ਉਹ ਦੂਸਰੀ ਰਾਣੀ ਦੇ ਨਾਲ ਆਪਣੇ ਰੰਗ ਰਲੀਆਂ ਮਾਣ ਰਿਹਾ ਹੈ, ਪਰ ਜਿਹੜਾ ਧਰੂ ਭਗਤ ਹੈ ਨਾ, ਪੰਜ ਕੁ ਸਾਲ ਦੀ ਅਵਸਥਾ ਲਿਖੀ ਹੈ। ਪੰਜ ਸਾਲ ਆਪਣੇ ਪਿਤਾ ਤੋਂ ਦੂਰ ਰਹਿਣਾ, ਆਪਣੇ ਮਹਿਲਾਂ ਤੋਂ ਦੂਰ ਰਹਿਣਾ, ਔਰ ਜਨਮ ਵੀ ਉਹਨਾਂ ਕੁਲੀਆਂ ਦੇ ਵਿੱਚ ਰਿਹਾ। ਮਾਤਾ ਨੇ ਬੜਾ ਸਮਝਾਇਆ, ਧਰੂ ਇਹਨਾਂ ਬੱਚਿਆਂ ਦੇ ਨਾਲ ਰਲ ਕੇ ਤੂੰ ਜਾ ਤਾਂ ਰਿਹਾ, ਪਰ ਹੁਣ ਤੱਕ ਮੈਨੂੰ ਇਨਸਾਫ ਨਹੀਂ ਮਿਲਿਆ। ਉਸ ਰਾਜੇ ਨੇ ਮੈਨੂੰ ਮਹਿਲਾਂ ਦੇ ਵਿੱਚੋਂ ਕੱਢ ਦਿੱਤਾ, ਸਾਰੀ ਮਿਥਿਆ ਦੱਸ ਦਿੱਤੀ ਮਾਤਾ ਨੇ। ਪਰ ਉਹ ਬੱਚੇ ਨਹੀਂ ਸੀ, ਜਿਨ ਮਸਤਕ ਧੁਰ ਹਰ ਲਿਖਿਆ, ਉਹਨਾਂ ਮਸਤਕਾਂ ਦੇ ਉੱਤੇ ਉਹਨਾਂ ਸੰਸਾਰੀ ਲੋਕਾਂ ਤੋਂ ਦੂਰ ਹੁੰਦੇ ਆ। ਉਹ ਜਿਹੜੇ ਸਾਧੂ ਹੁੰਦੇ ਆ ਨਾ, ਉਹਨਾਂ ਦੇ ਧੁਰਤੀ ਮਸਤਕ ਤੇ ਲਿਖੀ ਹੁੰਦੀ ਆ ਫਕੀਰੀ, ਅਮੀਰੀ ਲਿਖੀ ਹੁੰਦੀ ਹੈ ਬਈ ਸਾਧੂ ਕਿੱਦਾਂ ਦੇ ਹੁੰਦੇ। ਭਗਤ ਫਰੀਦ ਔਰ ਭਗਤ ਧਰੂ, ਇਹਨਾਂ ਦਾ ਜੀਵਨ ਇੱਕੋ ਤਰ੍ਹਾਂ ਦਾ ਹੈ। ਜਿਸ ਵਕਤ ਧਰੂ ਉਹਨਾਂ ਬੱਚਿਆਂ ਦੇ ਨਾਲ ਤੁਰਿਆ ਜਾ ਰਿਹਾ, ਮਾਤਾ ਸਮਝਾ ਰਹੀ ਹੈ, ਪਰ ਨਹੀਂ ਸਮਝਿਆ। ਮੈਂ ਮਾਤਾ ਜਾਊਂਗਾ ਆਪਣੇ ਪਿਤਾ ਕੋਲ। ਪਿਤਾ ਕੋਲੇ ਜਾ ਕੇ ਭਗਤ ਧਰੂ ਜੀਆਂ ਨੇ ਜਾ ਕੇ ਨਾ ਉਤਾਨਪਾਦ ਨੂੰ ਜਦੋਂ ਦੇਖਿਆ ਮਹਿਲਾਂ ਦੇ ਵਿੱਚ ਸਿੰਘਾਸਨ ਦੇ ਉੱਤੇ ਬਿਰਾਜਮਾਨ ਹੈ, ਕਹਿੰਦੇ ਛਾਲ ਮਾਰ ਕੇ ਪਿਤਾ ਦੀ ਗੋਦ ਦੇ ਵਿੱਚ ਬੈਠ ਗਿਆ। ਉਸ ਦੀ ਬਾਬਤ ਭਾਈ ਗੁਰਦਾਸ ਜੀ ਲਿਖਦੇ ਨੇ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਡੁੱਢ ਹੋ ਲਿਖਾ ਮਾ। ਵਾਹ, ਇਸ ਪੰਕਤੀ ਦਾ ਫਿਰ ਕਥਨ ਕਰਾਂਗੇ। ਪਹਿਲੇ ਇਸ ਪੰਕਤੀ ਨੂੰ ਆਪਾਂ ਥੋੜਾ ਜਿਹਾ ਖੁਲਾਸਾ ਕਰੀਏ।
ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਈ। ਕਰਕੇ ਪਿਆਰ ਤੇ ਪਿਤਾ ਨੇ ਗੋਦ ਲੈ ਲਿਆ, ਹੱਸਦਾ ਹੱਸਦਾ ਘਰ ਨੂੰ ਆਇਆ ਨੀ। ਕਰਕੇ ਪਿਆਰ ਤੇ ਪਿਤਾ ਨੇ ਗੋਦ ਲੈ ਲਿਆ, ਹੱਸਦਾ ਹੱਸਦਾ ਘਰ ਨੂੰ ਆਇਆ। ਕਰਕੇ ਪਿਆਰ ਤੇ ਪਿਤਾ ਨੇ ਗੋਦ ਲੈ ਲਿਆ, ਹੱਸਦਾ ਹੱਸਦਾ ਘਰ ਨੂੰ ਆਇਆ ਨੀ। ਕਰਕੇ ਪਿਆਰ ਤੇ ਪਿਤਾ ਨੇ ਗੋਦ ਲੈ ਲਿਆ, ਹੱਸਦਾ ਹੱਸਦਾ ਘਰ ਨੂੰ ਆਇਆ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਈ। ਜਦੋਂ ਪਿਤਾ ਨੇ ਕਹਿੰਦੇ ਗੋਦ ਦੇ ਵਿੱਚ ਧਰੂ ਨੂੰ ਬਿਠਾ ਲਿਆ ਨਾ, ਇਹ ਪੁਰਾਤਨ ਸਾਖੀਆਂ ਨੇ, ਅਸਲ ਅੱਜ ਦੇ ਸਮੇਂ ਦਾ ਇਹ ਗਿਆਨ ਨਹੀਂ ਹੈ। ਪੁਰਾਤਨ ਇਤਿਹਾਸ ਹੈ। ਜਿਹੜੇ ਅੱਜ ਦੇ ਪ੍ਰਚਾਰਕ ਨੇ ਨਾ, ਇਹਨਾਂ ਇਤਿਹਾਸਕਾਰਾਂ ਨੇ ਸਾਡੇ ਇਸ ਜਿਹੜਾ ਪੁਰਾਤਨ ਜੀਵਨ ਸੀ, ਪੁਰਾਤਨ ਸਾਖੀਆਂ ਸੀ, ਇਹਨਾਂ ਤੇ ਜੀਵਨ ਬਹੁਤ ਉੱਚਾ ਬਣ ਜਾਂਦਾ ਇਨਸਾਨ। ਜਗਿਆਸੂ ਦਾ ਜਿਹੜਾ ਕੋਈ ਸਿੱਖ ਹੈ, ਮੁਮੁਕਸ਼ੂ ਹੈ, ਸਟੂਡੈਂਟ ਹੈ, ਉਹਦਾ ਜੀਵਨ ਬਹੁਤ ਉੱਚਾ ਬਣ ਜਾਂਦਾ, ਪਰ ਅੱਜ ਦੇ ਸਮੇਂ ਦੀ ਨਹੀਂ। ਇਸੇ ਕਰਕੇ ਮੈਂ ਇਹ ਵਿਚਾਰ ਰੱਖੀ ਹੈ। ਇਹ ਪਰਿਵਾਰ ਹੈ ਜਿਹੜਾ ਨਾ ਬੜਾ ਪਿਆਰ ਕਰਨ ਵਾਲਾ ਪਿਆ।
ਇਹ ਸਮਝਣ ਵਾਲੇ ਨੇ, ਮੈਂ ਇਸੇ ਕਰਕੇ ਇੱਥੇ ਵਿਚਾਰ ਰੱਖੀ। ਭਾਈ ਗੁਰਦਾਸ ਜੀ ਕੀ ਕਹਿ ਰਹੇ ਨੇ? ਧਰੂ ਹੱਸਦਾ ਕਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਆਪਣੀ ਗੋਦ ਦੇ ਵਿੱਚ ਬਿਠਾ ਲਿਆ। ਕਹਿੰਦੇ ਜਦੋਂ ਧਰੂ ਭਗਤ ਨੂੰ ਦੇਖਿਆ ਨਾ, ਉਤਾਨਪਾਦ ਰਾਜੇ ਦੀ ਗੋਦ ਦੇ ਵਿੱਚ ਬੈਠੇ ਨੂੰ ਜਿਹੜੀ ਦੂਸਰੀ ਰਾਣੀ ਸੀ ਉਹਦਾ ਨਾਂ ਸੁਰੁਚੀ ਸੀ, ਬਾਹੋਂ ਪਕੜ ਘਸੀਟਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਕਹਿੰਦੇ ਜਿਹੜੀ ਮਤਰੇਈ ਦੂਸਰੀ ਮਾਂ ਸੀ ਨਾ, ਦੂਸਰੀ ਰਾਣੀ ਸੀ, ਉਹਨੇ ਬਾਂਹ ਤੋਂ ਪਕੜ ਕੇ ਨਾ ਗੋਦ ਦੇ ਵਿੱਚੋਂ ਉਠਾ ਦਿੱਤਾ। ਕੀ ਕਹਿ ਰਹੇ ਭਾਈ ਗੁਰਦਾਸ? ਬਾਹੋਂ ਪਕੜ ਉਠਾ ਲਿਆ, ਬਾਹੋਂ ਪਕੜ ਉਠਾ ਲਿਆ, ਬਾਹੋਂ ਪਕੜੋ, ਮਨ ਵਿੱਚ ਰੋਸ ਮਤਰੇਈ ਕੀ। ਕੀ ਬਚਨ ਬੋਲੇ? ਬਚਨ ਵੈਸੇ ਨਹੀਂ ਸੀ, ਉਹ ਕਬੋਲ ਸੀ। ਬਚਨ ਤਾਂ ਹੁੰਦਾ ਕਿ ਸਤਪੁਰਸ਼ ਮਹਾਂਪੁਰਸ਼ ਦਾ ਬਚਨ, ਤਤਵੇਤੇ। ਭਗਤ ਧਰੂ ਦੀ ਕਹਿੰਦੇ ਬਾਂਹ ਫੜ ਕੇ ਨਾ ਜਿਹੜੀ ਦੂਸਰੀ ਰਾਣੀ ਸੀ, ਉਤਾਨਪਾਦ ਰਾਜੇ ਦੀ ਗੋਦ ਚੋਂ ਉਠਾਲ ਕੇ ਪਤਾ ਕੀ ਕਬੋਲ ਬੋਲਿਆ? ਜੇ ਤੈਨੂੰ ਰਾਜ ਭਾਗ ਦਾ ਇੰਨਾ ਸ਼ੌਂਕ ਸੀ ਨਾ, ਤੈਨੂੰ ਮਹਿਲਾਂ ਦੇ ਵਿੱਚ ਰਹਿਣ ਦਾ ਸ਼ੌਂਕ ਸੀ, ਤਾਂ ਮੇਰੀ ਕੁੱਖ ਚੋਂ ਜਨਮ ਲੈਣਾ ਸੀ। ਆਮ ਕਹਿੰਦੇ ਨੇ ਵੀ ਤਾਨਾ ਮਾਰਤਾ। ਕਈ ਵਾਰੀ ਕੀ ਹੁੰਦਾ, ਇਹ ਜਿਹੜੇ ਲੋਕ ਤਾਨੇ ਮਾਰਦੇ ਹੁੰਦੇ ਆ, ਵੈਸੇ ਹੁੰਦੇ ਆ ਸਖਤ ਪੁਰਸ਼ ਹੁੰਦੇ ਆ, ਰੱਬ ਤੋਂ ਭੁੱਲੇ ਲੋਕ ਹੁੰਦੇ। ਜਿਵੇਂ ਆਮ ਸਾਡੇ ਚੌਂਕੜੀਆਂ ਬਣੀਆਂ ਹੁੰਦੀਆਂ ਨੇ, ਇੱਥੇ ਜਿਹੜੇ ਚੌਂਕੜੀਆਂ ਤੇ ਲੋਕ ਬੈਠੇ ਹੁੰਦੇ, ਇਹਨਾਂ ਨੂੰ ਮਹਾਰਾਜ ਨੇ ਦੁਸ਼ਟ ਚੌਂਕੜੀ ਕਿਹਾ। ਮਹਾਰਾਜ ਕਹਿੰਦੇ ਦੁਸ਼ਟ ਚੌਂਕੜੀ ਸਦਾ ਕੂੜ ਕਮਾਵੇ ਨਾ ਬੂਝੈ ਵਿੱਚ। ਇਹਨਾਂ ਨੇ ਕੋਈ ਚੱਜ ਦੀ ਗੱਲ ਨਹੀਂ ਕਰਨੀ। ਭਗਤ ਧਰੂ ਜੀਆਂ ਦੀ ਜਦੋਂ ਕਹਿੰਦੇ ਬਾਂਹ ਪਕੜ ਕੇ ਨਾ, ਮਤਰੇਈ ਮਾਂ ਨੇ ਬਾਂਹ ਪਕੜ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀ। ਜੇ ਰਾਜ ਭਾਗ ਦਾ ਤੈਨੂੰ ਇੰਨਾ ਚਾਅ ਸੀ ਨਾ, ਮੇਰੀ ਕੁੱਖ ਚੋਂ ਜਨਮ ਲੈਣਾ ਸੀ। ਐਸੇ ਬੋਲ ਬੋਲ ਕੇ ਭਗਤ ਧਰੂ ਜੀਆਂ ਨੂੰ ਕਹਿੰਦੇ ਗੋਦ ਚ ਉਠਾਓ। ਰੋਂਦਾ ਰੋਂਦਾ ਭਗਤ ਧਰੂ ਨਾਲੇ ਅੱਖਾਂ ਦੇ ਵਿੱਚੋਂ ਹੰਝੂ ਡੇਗਦਾ ਜਾਂਦਾ ਹੈ, ਆਪਣੀ ਮਾਤਾ ਦੇ ਕੋਲੇ ਤੁਰਿਆ ਜਾਂਦਾ ਹੈ। ਡੁੱਡੋ ਲਿੱਕਾ ਮਾਂ ਪੁੱਛੇ ਆਪਣੀ ਮਾਤਾ ਨੂੰ। ਇੱਕ ਛੋਟਾ ਬੱਚਾ ਪੰਜ ਕੁ ਸਾਲ ਦੀ ਕੀ ਅਵਸਥਾ ਹੁੰਦੀ ਹੈ ਸਾਰੇ ਜਾਣਦੇ ਹੋ, ਬੱਚੇ ਨੂੰ ਕੁਝ ਨਹੀਂ ਪਤਾ। ਭਾਈ ਗੁਰਦਾਸ ਜੀ ਕੀ ਲਿਖ ਰਹੇ ਨੇ? ਡੁੱਡੋ ਲਿੱਕਾ ਮਾਂ ਪੁੱਛੇ, ਦੋਏ ਪਾਸੇ ਦੇ ਅਰਥ ਹੁੰਦੇ ਆ। ਮਾਂ ਵੀ ਉਹਨੂੰ ਪੁੱਛਦੀ ਹੈ ਬੇਟਾ ਰੋਂਦਾ ਕਿਉਂ ਆ ਰਿਹਾ? ਔਰ ਭਗਤ ਧਰੂ ਜੀ ਦੂਸਰੇ ਪਾਸੇ ਟਕਸਾਲ ਦੇ ਜਿਹੜੇ ਅਰਥ ਨੇ, ਡੁੱਡੋ ਲਿੱਕਾ ਮਾਂ ਪੁੱਛੇ, ਭਗਤ ਧਰੂ ਬੋਲ ਰਿਹਾ ਮਾਤਾ ਨੂੰ, ਮਾਤਾ ਮੈਨੂੰ ਇਹ ਦੱਸ, ਉਤਾਨਪਦ ਰਾਜੇ ਦੀ ਤੂੰ ਗੋਲੀ ਹੈ, ਮੁੱਲ ਖਰੀਦ ਕੇ ਲਿਆਂਦੀ ਹੋਈ ਹੈ, ਜਾਂ ਤੂੰ ਪਟਰਾਣੀ ਹੈ ਜਾਂ ਰਾਣੀ ਹੈ, ਤੂੰ ਕੀ ਹੈ? ਕੀ ਕਹਿ ਰਹੇ ਨੇ ਭਾਈ ਗੁਰਦਾਸ ਜੀ? ਕੀ ਤੂੰ ਗੋਲੀ ਹੈ ਕਿ ਰਾਣੀ ਮੇਰੇ ਪਿਤਾ ਦੀ, ਸੱਚ ਦੱਸ ਮਾਤਾ ਮੇਰੀਏ। ਗੋਲੀ ਹੈ ਰਾਣੀ ਮੇਰੇ ਪਿਤਾ ਦੀ, ਸੱਚ ਦੱਸ ਮਾਤਾ ਮੇਰੀਏ। ਵਾਹ ਵਾਹ, ਗੱਜ ਕੇ ਸਾਰੀ ਸੰਗਤ ਗੱਜ ਕੇ।
ਦੁੱਧ ਲਿਕਾ ਮਾਂ ਪੁੱਛੇ, ਤੂੰ ਸੁਆਣੀ ਹੈ ਜਾਂ ਸਰੀਤ? ਕੀ ਤੂੰ ਪਟਰਾਣੀ ਹੈ ਜਾਂ ਰਾਣੀ ਹੈ ਕਿ ਗੋਲੀ ਹੈ ਜਾਂ ਮੁੱਲ ਖਰੀਦ ਕੇ ਲਿਆਂਦੀ ਹੋਣੀ ਹੈ ਰਾਜੇ? ਮਾਂ ਨੂੰ ਸਵਾਲ ਪੁੱਛਦਾ। ਅੱਗੇ ਉਹ ਮਾਤਾ ਕੀ ਜਵਾਬ ਦਿੰਦੀ ਹੈ?